ਸਾਰੇ ਕਾਂਗਰਸੀਆਂ, ਲੱਖਾਂ ਕਾਂਗਰਸੀਆਂ ਦਾ ਬਿਆਨ ਹੈ। ਕਰੇ ਭਗਵੰਤ ਮਾਨ ਪਰਚਾ, ਡਿਸਟ੍ਰਿਕਟ ਵਾਈਜ਼ ਲਿਸਟ ਦੇ ਦਿੰਨੇ ਆ ਉਹਨੂੰ।
ਦੇਖਦੇ ਹੋ ਤੁਸੀਂ?
ਇਹ ਅਣਐਲਾਨੀ ਐਮਰਜੈਂਸੀ ਹੈ, ਡਿਕਟੇਟਰਸ਼ਿਪ ਹੈ ਔਰ ਕਿਸੇ ਨੂੰ ਕਿਸੇ ਵਿਅਕਤੀ ਦੀ ਅਭਿਵਿਅਕਤੀ ਦੀ ਆਜ਼ਾਦੀ, ਬੋਲਣ ਦੀ ਆਜ਼ਾਦੀ ਨੂੰ ਖੋਹਣ ਦਾ ਇੱਕ ਤਰੀਕਾ ਆ, ਡਰਾਉਣ ਦਾ ਤਰੀਕਾ ਆ। ਜੇ ਆਪੋਜੀਸ਼ਨ ਦਾ ਲੀਡਰ ਸ਼ੀਸ਼ਾ ਨਹੀਂ ਦਿਖਾਊਗਾ ਇਹਨਾਂ ਨੂੰ ਤੇ ਕੌਣ ਦਿਖਾਊਗਾ? ਆਮ ਬੰਦੇ ਦੀ ਤਾਂ ਹਿੰਮਤ ਹੀ ਕੀ ਹੈ?
ਕਾਂਗਰਸ ਪਾਰਟੀ ਦਾ ਅੱਜ ਵੱਡਾ ਪ੍ਰੋਟੈਸਟ ਹੈ ਔਰ ਇਸ ਪ੍ਰੋਟੈਸਟ ਨੂੰ ਲੈ ਕੇ ਕਿਉਂਕਿ ਤਮਾਮ ਜਿੰਨੇ ਲੀਡਰ ਨੇ ਪੰਜਾਬ ਦੇ, ਚਾਹੇ ਕੋਈ ਮੈਂਬਰ ਪਾਰਲੀਮੈਂਟ ਹੈ, ਚਾਹੇ ਕੋਈ ਵਿਧਾਇਕ ਹੈ, ਕੋਈ ਸਾਬਕਾ ਵਿਧਾਇਕ ਹੈ, ਉਹ ਕਾਂਗਰਸ ਦਫ਼ਤਰ ਪਹੁੰਚਣ ਸ਼ੁਰੂ ਹੋ ਗਏ ਨੇ। ਕੁਲਜੀਤ ਸਿੰਘ ਨਾਗਰਾ ਸਾਡੇ ਨਾਲ ਨੇ। ਨਾਗਰਾ ਜੀ, ਇਹ ਪਰਚਾ ਕੀਤਾ ਸਰਕਾਰ ਨੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਤੇ, ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ raja warring ਕਹਿ ਕੇ ਪੋਲੀਟੀਕਲ ਵੈਂਡੇਟਾ ਹੈ, ਤੁਹਾਡੀ ਤਾਂ ਸਰਕਾਰ ਰਹੀ ਹੈ ਕਾਂਗਰਸ ਦੀ, ਤਾਂ ਕਿਆ ਇਸ ਤਰੀਕੇ ਦੀਆਂ ਚੀਜ਼ਾਂ ਕਿਆ ਇਹਨਾਂ ਤੋਂ ਰਿਫਲੈਕਟ ਹੁੰਦਾ ਹੈ, ਕਿਵੇਂ ਦੇਖਦੇ ਹੋ ਤੁਸੀਂ?
ਇਹ ਅਣਐਲਾਨੀ ਐਮਰਜੈਂਸੀ ਹੈ, ਡਿਕਟੇਟਰਸ਼ਿਪ ਹੈ ਔਰ ਕਿਸੇ ਨੂੰ ਕਿਸੇ ਵਿਅਕਤੀ ਦੀ ਅਭਿਵਿਅਕਤੀ ਦੀ ਆਜ਼ਾਦੀ, ਬੋਲਣ ਦੀ ਆਜ਼ਾਦੀ ਨੂੰ ਖੋਹਣ ਦਾ ਇੱਕ ਤਰੀਕਾ ਆ, ਡਰਾਉਣ ਦਾ ਤਰੀਕਾ ਆ। ਜੇ ਆਪੋਜੀਸ਼ਨ ਦਾ ਲੀਡਰ ਸ਼ੀਸ਼ਾ ਨਹੀਂ ਦਿਖਾਊਗਾ ਇਹਨਾਂ ਨੂੰ ਤੇ ਕੌਣ ਦਿਖਾਊਗਾ? ਆਮ ਬੰਦੇ ਦੀ ਤਾਂ ਹਿੰਮਤ ਹੀ ਕੀ ਹੈ? ਔਰ ਮੈਂ ਤੁਹਾਡੇ ਮੀਡੀਅਮ ਦੇ ਦੁਆਰਾ ਕਹਿਣਾ ਚਾਹੁੰਦਾ ਕਿ ਇਹ ਪ੍ਰਤਾਪ ਬਾਜਵਾ ਦਾ ਬਿਆਨ ਨਹੀਂਗਾ ਕੱਲਾ, ਇਹ kuljeet nagra ਤੇ ਆਹ ਲੱਖਾਂ ਕਾਂਗਰਸੀਆਂ ਦਾ ਬਿਆਨ ਹੈ। ਕਰ ਦੋ ਸਾਰਿਆਂ ਦੇ ਪਰਚੇ ਦਰਜ। ਹੈਗਾ ਕਿ ਨਹੀਂ ਹੈਗਾ ਬਿਆਨ ਬਈ ਆਪਣਾ? ਇੱਧਰ ਬਈ ਯਾਦ ਆ, ਹੈਗਾ ਕਿ ਨਹੀਂ ਹੈਗਾ ਬਿਆਨ ਸਾਰਿਆਂ ਦਾ? ਇਹ ਸਾਰੇ ਕਾਂਗਰਸੀਆਂ, ਲੱਖਾਂ ਕਾਂਗਰਸੀਆਂ ਦਾ ਬਿਆਨ ਹੈ। ਕਰੇ ਭਗਵੰਤ ਮਾਨ ਪਰਚਾ, ਡਿਸਟ੍ਰਿਕਟ ਵਾਈਜ਼ ਲਿਸਟ ਦੇ ਦਿੰਨੇ ਆ ਉਹਨੂੰ, ਜੇ ਉਹਨੂੰ ਖੁਸ਼ੀ ਹੋ ਜੂਗੀ। ਪਰ ਇਹ ਨਾ ਸੋਚੇ ਕਿ ਅਸੀਂ ਬੋਲਣੋਂ ਬੰਦ ਕਰ ਦਾਂਗੇ। ਸਾਡਾ ਹੱਕ ਹੈ ਪੰਜਾਬ ਦੇ ਲੋਕਾਂ ਨੂੰ ਸ- ਸੁਚੇਤ ਕਰਨਾ। ਸਾਡਾ ਹੱਕ ਹੈ ਕਿ ਪੰਜਾਬ ਦੇ ਵਿੱਚ ਜੇ ਲਾਅ ਐਂਡ ਆਰਡਰ ਦੀ ਸਥਿਤੀ ਹੈ ਮਾੜੀ ਹੈ ਤਾਂ ਉਹਦੇ ਖਿ- ਉਹਦੇ ਵਿੱਚ ਕਹਿਣਾ ਕਿ ਸਰਕਾਰ ਇਹਦੇ 'ਚ ਨਾਕਾਮਯਾਬ ਹੈ। ਸਾਡਾ ਹੱਕ ਹੈ ਜੇ ਪੰਜਾਬ 'ਚ ਨਸ਼ੇ ਨੇ ਤਾਂ ਕਹਿਣਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੇ ਉੱਤੇ ਪੰਜਾਬ ਦੀ ਸਰਕਾਰ ਦਾ ਕੰਟਰੋਲ ਨਹੀਂਗਾ। ਸਾਡਾ ਹੱਕ ਹੈ ਕਿ ਜੇ ਪੰਜਾਬ ਦੇ ਵਿੱਚ ਅ- ਅੱਜ ਹਥਿਆਰ ਦੱਸੋ ਕਿੰਨੇ ਪਿਸਟਲ ਰੋਜ਼ ਫੜਦੇ ਨੇ, ਕਿੰਨੇ ਗ੍ਰਨੇਡ, ਕਿੰਨੇ ਰਾਕਟ ਲਾਂਚਰ, ਕਿੰਨਾ ਅਸਲਾ, ਕਿੰਨੀ ਹੀਰੋਇਨ ਇਹ ਰੋਜ਼ ਫੜਦੇ ਨੇ, ਤੇ ਯਾਰ ਇਹ ਕਿੱਥੋਂ ਆ ਗਿਆ?
ਕਹਿੰਦੇ ਜਾਣਕਾਰੀ ਦਾ ਸੋਰਸ ਦੱਸੋ, ਨਹੀਂ ਤਾਂ ਕਹਿੰਦੇ ਤੁਹਾਡੇ ਪਾਕਿਸਤਾਨ ਨਾਲ ਲਿੰਕ ਹੈ, ਤੁਹਾਨੂੰ ਕਿਵੇਂ ਪਤਾ ਕਿ ਕਿੰਨੇ ਗ੍ਰੇਨੇਡ ਆਏ ਨੇ ਤੇ ਕਿੱਥੇ?
ਬਾਜਵਾ ਸਾਹਿਬ ਤੋਂ ਪਹਿਲਾਂ ਭਾਸਕਰ ਦੇ ਬੜੇ ਵੱਡੇ ਪੱਤਰਕਾਰ ਨੇ ਸੁਖਬੀਰ ਬਾਜਵਾ ਜੀ ਨੇ ਲਿਖਿਆ ਆ ਪ੍ਰੋਪਰ। ਪਰਚਾ ਦਰਜ ਕੇ ਪੱਤਰਕਾਰ ਤੇ ਤੇ ਹੋਇਆ ਨਹੀਂਗਾ, ਸੋਰਸ ਦਾ ਪਤਾ ਨਹੀਂਗਾ, ਤੁਹਾਨੂੰ ਵੀ ਪਤਾ, ਤੁਸੀਂ aaj tak ਵਾਲੇ ਵੀ ਸਵਾਦ ਲਈ ਜਾਂਦੇ ਹੋ ਮੇਰੇ ਨਾਲ। ਹੈਂ, ਪਤਾ ਆ ਸੋਰਸ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਜਦੋਂ ਐਡੇ ਵੱਡੇ ਸੀਨੀਅਰ ਪੱਤਰਕਾਰ ਨੇ ਆਪਣੀ ਆਇਡੈਂਟੀਫਿਕੇਸ਼ਨ ਦੇਤੀ। ਕੁਛ ਇਹੋ ਜਿਹੇ ਅਫਸਰ ਨੇ ਪੰਜਾਬ ਦੀ ਸਰਕਾਰ ਦੇ ਵਿੱਚ, ਸੈਂਟਰਲ ਏਜੰਸੀਆਂ ਦੇ ਵਿੱਚ, ਜਿਹੜੇ ਯਾਰ ਹਰ ਇੱਕ ਦਿਨ ਤੁਹਾਡੇ